ਹੈਲੋ ਗਾਇਸ, ਅੱਜ ਆਪਾਂ ਬਣਾਵਾਂਗੇ ਆਲੂ ਦੇ ਪਕੌੜੇ ਐਂਡ ਬ੍ਰੈਡ ਦੇ ਪਕੌੜੇ। ਤੇ ਅੱਜ ਹੋਇਆ ਮੌਸਮ ਠੰਡਾ, ਅੱਜ ਪੈ ਗਿਆ ਮੀਂਹ ਤੇ ਇਸ ਕਰਕੇ ਆਪਣਾ ਦਿਲ ਕਰਦਾ ਪਿਆ ਸੀ ਪਕੌੜੇ ਖਾਣ ਨੂੰ, ਬਣਾਉਣ ਨੂੰ। ਸੋ ਇਸ ਕਰਕੇ ਆਪਾਂ ਇਹ ਬੱਚਿਆਂ ਵਾਸਤੇ ਆਲੂ ਦੇ ਪਕੌੜੇ, ਇੱਧਰ ਵੀ ਮੈਂ ਆਲੂ ਪਾਏ ਵਿੱਚ, ਇੱਧਰ ਵੀ ਆਲੂ ਕੱਟੇ ਹੋਏ ਆ, ਕਿਤੇ ਗੋਲ ਗੋਲ, ਕਿਤੇ ਕਿਤੇ ਲੰਮੇ। ਤੇ ਇਸ ਕਰਕੇ ਆਪਾਂ ਬੱਚਿਆਂ ਵਾਸਤੇ ਆਲੂ ਵਾਲੇ ਪਕੌੜੇ ਤੇ ਆਪਣੇ ਵਾਸਤੇ ਬ੍ਰੈਡ ਦੇ ਪਕੌੜੇ। ਤੇ ਇੱਧਰ ਮੈਨੂੰ ਬਹੁਤ ਜ਼ਿਆਦਾ ਸਵਾਦ ਲੱਗਦੇ ਆ ਬ੍ਰੈਡ ਦੇ ਪਕੌੜੇ, ਸੋ ਇਸ ਕਰਕੇ ਆਪਾਂ ਬਾਅਦ ਚ ਬ੍ਰੈਡ ਵਾਲੇ ਪਕੌੜੇ ਕੱਢਾਂਗੇ। ਟਾਈਮ ਹੀ ਹੋ ਗਿਆ ਚਾਹ ਦਾ, ਤੇ ਤੁਸੀਂ ਵੀ ਬਣਾਓ ਤੇ ਇੰਜੋਏ ਕਰੋ, ਸ਼ਾਮ ਦਾ ਟਾਈਮ ਆ। ਹਾਂਜੀ, ਬਹੁਤ ਹੀ ਵਧੀਆ ਪਕੌੜੇ ਬਣ ਕੇ ਤਿਆਰ ਨੇ ਤੇ ਬਹੁਤ ਹੀ ਵਧੀਆ, ਮਤਲਬ ਕਿ ਫੁੱਲ ਗਏ ਆ, ਫੁੱਲੇ ਫੁੱਲੇ। ਤੇ ਆਪਾਂ ਵੈਸੇ ਜ਼ਿਆਦਾ ਤਗੜੇ ਕੁੱਕ ਨਹੀਂ ਹੈਗੇ, ਨਾ ਹਲਵਾਈ ਹੈਗੇ ਆਪਾਂ। ਸੋ ਇਸ ਕਰਕੇ ਆਪਾਂ ਜਿਸ ਤਰ੍ਹਾਂ ਦੀ ਆਪਾਂ ਨੂੰ ਜਾਚ ਆ ਕੱਢਣ ਦੀ, ਜਿਸ ਤਰ੍ਹਾਂ ਕਿ ਲੰਬੇ ਲੰਬੇ ਕੱਟ ਕਰਕੇ ਜਾਂ ਗੋਲ ਗੋਲ ਕੱਟ ਕਰਕੇ, ਟੇਢੇ ਮੇਢੇ ਕਰ ਕਰਕੇ, ਸੋ ਇਸ ਕਰਕੇ ਆਪਾਂ ਬੱਚਿਆਂ ਵਾਸਤੇ ਪਕੌੜੇ ਬਣਾਉਣ ਲੱਗੇ ਆ। ਵੈਸੇ ਮੈਂ ਕਾਫੀ ਕੋਈ ਮਾਹਿਰ ਨਹੀਂ ਹੈਗੀ ਪਕੌੜੇ ਕੱਢਣ 'ਚ, ਤੇ ਮੈਂ ਬਹੁਤ ਹੀ ਘੱਟ ਕੱਢਦੀ ਆ। ਮੈਨੂੰ ਜ਼ਿਆਦਾ ਬ੍ਰੈਡ ਵਾਲੇ ਪਸੰਦ ਆ, ਮੈਂ ਬ੍ਰੈਡ ਵਾਲੇ ਬਹੁਤ ਜ਼ਿਆਦਾ ਕੱਢਦੀ ਆ ਪਕੌੜੇ, ਤੇ ਪਿਆਜ਼ ਵਾਲੇ ਵੀ ਬਹੁਤ ਘੱਟ ਬਣਾਉਂਦੀ ਆ ਮੈਂ, ਪਰ ਪਸੰਦ ਨੇ ਪਿਆਜ਼ ਵਾਲੇ। ਚਲੋ ਜੀ, ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਬਣਾਉਣ ਲੱਗੇ ਆ। ਇੱਕ ਤਾਂ ਕੱਢ ਲਿਆ, ਇੱਕ ਪੂਰ ਕੱਢ ਲਿਆ ਤੇ ਸੋ ਦੂਸਰਾ ਪੂਰ ਬਣ ਕੇ ਤਿਆਰ ਆ, ਰੈਡੀ ਹੋਣ ਵਾਲਾ ਵਾ। ਸੋ ਇੱਧਰ ਤੀਸਰਾ ਪੂਰ ਆ। ਚਲੋ ਜੀ, ਆਪਾਂ ਸਮੇਂ ਦੀ ਬਰਬਾਦੀ ਨਾ ਕਰਦੇ ਹੋਏ ਆਪਾਂ ਕੱਢ ਲਈਏ ਪਕੌੜੇ ਤੇ ਫਿਰ ਆਪਾਂ ਬਣਾ ਕੇ ਤੇ ਖਾ ਕੇ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਦੇ ਬਣੇ ਆ। ਸੋ ਇਸ ਕਰਕੇ ਤੁਸੀਂ ਮੇਰੀ ਵੀਡੀਓ ਨੂੰ ਕਰੋ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਹਾਂਜੀ, ਤਕਰੀਬਨ ਆਲੂ ਵਾਲੇ ਪਕੌੜੇ ਨਿਕਲ ਗਏ ਆ, ਬਣ ਗਏ ਆ, ਤਿਆਰ ਆ, ਰੈਡੀ ਆ। ਸੋ ਆਪਾਂ ਬ੍ਰੈਡ ਵਾਲੇ ਤਿਆਰ ਕਰਨ ਦੇ ਆ, ਦੋ ਪੀਸ ਬ੍ਰੈਡ ਵਾਲੇ ਆਪਾਂ ਬਣਾ ਲਏ ਆ ਤੇ ਇੱਧਰ ਬ੍ਰੈਡ ਵਾਲੇ ਪਾਏ ਆ, ਬਾਕੀ ਹਲੇ ਆਪਾਂ ਬਣਾਉਣੇ ਆ ਥੋੜ੍ਹੇ ਜਿਹੇ। ਤਾਂ ਬਹੁਤ ਹੀ ਵਧੀਆ ਪਕੌੜੇ ਬਣ ਕੇ ਤਿਆਰ ਆ। ਤੁਸੀਂ ਵੀ ਬਣਾਓ ਤੇ ਖਾਓ, ਇੰਜੋਏ ਕਰੋ। ਇੱਧਰ ਆਪਾਂ ਚਾਹ ਰੱਖਤੀ ਆ, ਚਾਹ ਤਾਂ ਦੁਕਾਨ ਤੇ ਭੇਜਤੀ ਆ, ਇਹ ਹੁਣ ਆਪਾਂ ਘਰ ਵਾਸਤੇ ਬਣਾਉਣ ਲੱਗੇ, ਨਾਲ ਪਕੌੜਿਆਂ ਦੀ ਚਾਹ ਪੀਵਾਂਗੇ। ਹਾਂਜੀ, ਇੱਧਰ ਚਾਹ ਸਾਡੀ ਰਿੱਝ ਰਿੱਝ ਕਮਲੀ ਹੋਈ। ਇੱਧਰ ਮੇਰਾ ਧਿਆਨ ਸੀ ਪਕੌੜਿਆਂ 'ਚ, ਇੱਧਰ ਵਿਚਾਰੀ ਚਾਹ ਰਿੱਝ ਰਿੱਝ ਕੇ ਕਮਲੀ ਹੋ ਗਈ। ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਦੁੱਧ। ਲਓ ਜੀ, ਸਾਡੀ ਚਾਹ 'ਚ ਆਪਾਂ ਪਾਤਾ ਦੁੱਧ। ਆਪਾਂ ਖਾ ਲਏ ਆ ਬ੍ਰੈਡ ਪਕੌੜੇ ਤੇ ਇੱਧਰ ਬੱਚਿਆਂ ਨੇ ਖਾ ਲਏ ਆਲੂ ਵਾਲੇ, ਬਹੁਤ ਜ਼ਿਆਦਾ ਸਵਾਦ ਸੀ। ਤੇ ਇੱਧਰ ਆਹ ਵਾਲੀ ਸੌਸ ਆ, ਇੱਧਰ ਆਹ ਵਾਲੀ ਸੌਸ ਆ ਤੇ ਇੱਧਰ ਘਰ ਵਾਲੀ ਸੌਸ ਆ ਜੋ ਕਿ ਬਣਾਉਂਦੇ ਆ। ਮੈਨੂੰ ਇਹ ਬਹੁਤ ਸਵਾਦ ਲੱਗਦੀ ਆ ਘਰ ਜਿਹੜੀ ਘਰੇ ਬਣਾਈ ਆ। ਤੇ ਬਾਕੀ ਕੌਣ ਕੌਣ ਪਕੌੜਿਆਂ ਚੋਂ ਲੱਭ ਲੱਭ ਕੇ ਆਹ ਝੂਰ ਭੂਰ ਖਾਂਦਾ ਪਕੌੜਿਆਂ ਦਾ?
ਤੇ ਮੈਂ ਜਿਹੜੇ ਵੀ ਪਕੌੜੇ ਬਣਾਉਂਦੇ ਆ ਨਾ, ਤੇ ਮੈਂ ਉਹਦੇ ਵਿੱਚੋਂ ਵੱਡੇ ਵੱਡੇ ਪਕੌੜੇ ਨਹੀਂ ਮੈਂ ਖਾਂਦੀ, ਮੈਂ ਆਹ ਝੂਰ ਭੂਰ ਖਾਂਦੀ ਆ, ਬੜਾ ਸਵਾਦ ਲੱਗਦਾ। ਕੌਣ ਕੌਣ ਖਾਂਦਾ, ਦੱਸਿਓ ਕਮੈਂਟਾਂ 'ਚ। ਮੈਂ ਬਹੁਤ ਜ਼ਿਆਦਾ ਝੂਰ ਭੂਰ ਖਾਂਦੀ ਪਕੌੜਿਆਂ ਦਾ।
ਅਸੀਂ ਬਣਾਵਾਂਗੇ ਕੜ੍ਹੀ, ਉਹ ਵੀ ਦੇਸੀ ਤਰੀਕੇ ਨਾਲ, ਸਿੰਪਲ ਤਰੀਕੇ ਨਾਲ, ਬਿਲਕੁਲ ਆਸਾਨ ਤਰੀਕਾ। ਆਪਾਂ ਬਣਾਵਾਂਗੇ ਲੱਸੀ ਦੀ ਕੜ੍ਹੀ, ਜੋ ਕਿ ਉਹਦੇ ਵਿੱਚ ਪਾਉਣਾ ਤੇਜ ਪੱਤਾ, ਲਸਣ, ਪਿਆਜ਼, ਹਰੀ ਮਿਰਚ, ਜੀਰਾ। ਆਪਾਂ ਮੇਥਰੇ ਵੀ ਪਾ ਸਕਦੇ ਆ, ਪਰ ਇਸ ਟਾਈਮ ਮੇਰੇ ਕੋਲ ਮੇਥਰੇ ਨਹੀਂ ਹੈਗੇ, ਸੋ ਇਸ ਕਰਕੇ ਆਪਾਂ ਸਕਿਪ ਕਰ ਦਾਂਗੇ ਮੇਥਰੇ। ਤੁਸੀਂ ਪਾ ਸਕਦੇ ਹੋ ਜੇ ਤੁਹਾਡੇ ਕੋਲ ਹੈਗੇ ਆ ਮੇਥਰੇ। ਤੇ ਬਾਕੀ ਆਪਾਂ ਇੱਧਰ ਮੈਂ ਲੱਸੀ ਦੇ ਵਿੱਚ ਵੇਸਣ ਨੂੰ ਪਾਤਾ ਆ ਤੇ ਵੇਸਣ ਨੂੰ ਪਾ ਕੇ ਫੈਂਟਤਾ, ਵਿੱਚ ਹਲਦੀ ਪਾਤੀ ਆ, ਮਸਾਲਾ ਪਾਤਾ, ਲੂਣ ਪਾਤਾ, ਮੈਂ ਸਾਰਾ ਸਮਾਨ ਪਾਤਾ ਵਾ। ਤੇ ਇਹ ਘੋਲ ਆਪਾਂ ਤਿਆਰ ਕਰ ਲਿਆ ਵਾ ਵੇਸਣ ਦਾ ਤੇ ਲੱਸੀ ਦਾ। ਤੇ ਇੱਧਰ ਆਹ ਸਮਾਨ ਵੀ ਮੈਂ ਰੈਡੀ ਕਰਤਾ ਆ, ਬਰੀਕ ਬਰੀਕ ਕੱਟ ਲਿਆ ਵਾ। ਤੇ ਇੱਧਰ ਆਪਾਂ ਮੈਂ ਤੇਲ ਵੀ ਪਾਤਾ ਕੁੱਕਰ 'ਚ। ਤੇ ਤੇਲ ਪਤਾ ਨਹੀਂ ਕਿਵੇਂ ਦਾ ਵਾ, ਥੱਲੇ ਮੈਲ ਜਿਹੀ ਲੱਗਣ ਡਈ ਆ, ਨਵਾਂ ਲਿਆਂਦਾ, ਪਤਾ ਨਹੀਂ ਕਿਹੜੀ ਬੋਤਲ ਆ। ਤੇ ਸੋ ਤੇਲ ਗਰਮ ਹੋ ਗਿਆ, ਹੁਣ ਆਪਾਂ ਉਹਦੇ ਵਿੱਚ ਆਹ ਸਮਾਨ ਪਾ ਦਾਂਗੇ। ਤੇਲ ਪਤਾ ਨਹੀਂ ਇਹ ਕਿਹੜਾ ਵਾ, ਨਵਾਂ ਤੇਲ ਲਿਆਂਦਾ, ਪਤਾ ਨਹੀਂ ਕਿਹੜਾ ਵਾ, ਤੇ ਇਹ ਵਧੀਆ ਤੇਲ ਨਹੀਂ ਲੱਗਦਾ ਮੈਨੂੰ। ਚਲੋ ਜੀ, ਆਪਾਂ ਬਣਾਉਂਦੇ ਆ ਦੇਸੀ ਤਰੀਕੇ ਨਾਲ। ਪਹਿਲਾਂ ਆਪਾਂ ਪਾਵਾਂਗੇ ਜੀਰਾ। ਸੋ ਮੇਰੇ ਹੱਥ 'ਚ ਫੋਨ ਆ, ਇਸ ਕਰਕੇ ਮੈਂ ਮਤਲਬ ਕਿ ਮੈਨੂੰ ਔਖਾ ਜਿਹਾ ਲੱਗਦਾ। ਚਲੋ ਮੈਂ ਤੁਹਾਨੂੰ ਦੱਸ ਦਿੰਦੀ ਆ। ਜੀਰਾ ਪਾਵਾਂਗੇ, ਉਸ ਤੋਂ ਬਾਅਦ ਲਸਣ ਪਾਵਾਂਗੇ, ਤੇਜ ਪੱਤਾ ਪਾਵਾਂਗੇ ਤੇ ਪਿਆਜ਼ ਪਾਵਾਂਗੇ।
ਹਾਂਜੀ, ਲਓ ਜੀ, ਮੈਂ ਤੇਲ ਦੇ ਵਿੱਚ ਜੀਰਾ ਤੇ ਲਸਣ ਪਾਤਾ ਆ ਤੇ ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਰਾਊਨ, ਮਤਲਬ ਕਿ ਲਾਲ ਹੋਣ ਦੇਵਾਂਗੇ ਲਸਣ ਨੂੰ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼ ਤੇ ਹਰੀਆਂ ਮਿਰਚਾਂ। ਤੇ ਆਪਾਂ ਲਓ ਜੀ ਤੇਜ ਪੱਤਾ ਵੀ ਪਾ ਹੀ ਦਿੰਨੇ ਆ। ਬਹੁਤ ਹੀ ਸੌਖੇ ਤਰੀਕੇ ਨਾਲ ਕੜ੍ਹੀ ਦੀ ਰੈਸਪੀ ਬਣਾਵਾਂਗੇ ਆਪਾਂ, ਜੋ ਦੇਸੀ ਤਰੀਕੇ ਦੇ ਨਾਲ, ਤੇ ਤੁਸੀਂ ਵੀ ਬਣਾਓ ਤੇ ਖਾਓ, ਤੇ ਬਹੁਤ ਜ਼ਿਆਦਾ ਕੜ੍ਹੀ ਸਵਾਦ ਬਣਦੀ ਆ। ਕੜ੍ਹੀ ਦੇ ਨਾਲ ਆਪਾਂ ਬਣਾਵਾਂਗੇ ਸ਼ਾਇਦ ਚੌਲ।
ਤਾਂ ਲਓ ਜੀ, ਮੈਂ ਇਹਦੇ ਵਿੱਚ ਹੁਣ ਲਸਣ ਤੋਂ ਬਾਅਦ ਮੈਂ ਪਿਆਜ਼ ਵੀ ਪਾਤੇ ਆ ਤੇ ਇਹਨਾਂ ਨੂੰ ਆਪਾਂ ਬਰਾਊਨ ਕਰ ਲਾਂਗੇ, ਹਲਕਾ ਜਿਹਾ ਬਰਾਊਨ। ਤੇ ਦੇਖੋ ਪਕੌੜੇ ਮੈਂ ਪਾਉਂਦੀ ਆ ਕਿ ਨਹੀਂ ਪਾਉਂਦੀ, ਅੱਗੋਂ ਪਤਾ ਨਹੀਂ। ਤੇ ਬਾਕੀ ਫੇਰ ਆਪਾਂ ਜੋ ਆਇਆ ਨਹੀਂ ਆ, ਬੁਰੇ ਹਾਲਾਤ ਹੋਏ ਪਏ ਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਤੇ ਕੰਮ ਕਰਨਾ ਤਾਂ ਪੈਂਦਾ ਹੀ ਆ, ਤੁਹਾਨੂੰ ਪਤਾ। ਕਰਨ ਆ ਜਾਈਦਾ ਰਸੋਈ 'ਚ, ਫਿਰ ਭੱਜ ਜਾਈਦਾ ਏਸੀ ਥੱਲੇ। ਚਲੋ ਜੀ, ਸੋ ਮੈਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਬਣਾਉਣ ਲੱਗੇ ਕੜ੍ਹੀ। ਓਕੇ ਜੀ, ਮਿਲਦੇ ਆ ਬਾਅਦ 'ਚ।
ਤਾਂ ਬਾਕੀ ਵੀਰ ਅੱਜ ਦਾ ਛੋਟਾ ਜਿਹਾ vlog ਤੇ ਆ ਜਿਹੜੇ ਥੋੜ੍ਹੇ ਬਹੁਤੇ ਸੌਦੇ ਮੰਗਾਏ ਸੀ, ਜਦੋਂ ਆਪਾਂ ਮਤਲਬ ਕਿ ਵਾਂਢਿਓ ਜਾ ਕੇ ਆ ਗਏ ਆ ਤੇ ਹੁਣ ਕਾਫੀ ਸੌਦੇ ਖਤਮ ਸੀ। ਖੰਡ ਆ ਤੇ ਬਾਕੀ ਤੇਲ, ਜੀਰਾ, ਜੋ ਵੀ ਆ, ਮਤਲਬ ਕਿ ਘਰ ਦਾ ਸਮਾਨ, ਰਾਸ਼ਨ ਰੂਸ਼ਨ ਇਹ ਮੰਗਵਾਇਆ ਵਾ।
ਤੇ ਖੰਡ ਅਸੀਂ 6 ਮਹੀਨੇ ਨਿਕਲ ਗਈ, ਬੋਰੀ ਲਿਆਂਦੀ ਸੀ ਆਪਾਂ। ਤੇ ਸੋ ਇਸ ਕਰਕੇ ਹੁਣ ਥੋੜ੍ਹੀ ਬਹੁਤੀ ਮੈਨੂੰ ਲੱਗਦਾ 10 ਕਿੱਲੋ ਹੋਣੀ ਆ ਤੇ ਇੰਨੀ ਕੁ ਲਿਆਂਦੀ ਆ। ਤੇ ਕਿਉਂਕਿ ਜੇ ਜ਼ਿਆਦਾ ਲੈ ਕੇ ਆਈਏ ਖੰਡ ਤੇ ਵਾਹਵਾ ਬਰਕਤ 'ਚ ਰਹਿੰਦੀ, 6 ਮਹੀਨੇ ਲੰਘ ਗਏ ਆ, ਕਿਉਂਕਿ ਚਾਹ ਬਹੁਤ ਜ਼ਿਆਦਾ ਬਣਦੀ ਸਾਡੀ ਦੁਕਾਨ 'ਤੇ। ਤੇ ਚਲੋ ਜੀ, ਰਾਸ਼ਨ ਪਾਣੀ ਹੈ ਨਾ, ਤੁਹਾਨੂੰ ਪਤਾ ਚੱਲਦਾ ਰਹਿੰਦਾ, ਖਤਮ ਹੁੰਦਾ ਰਹਿੰਦਾ, ਆਪਾਂ ਲਿਆਉਂਦੇ ਰਹਿੰਦੇ ਹਾਂ। ਚਲੋ ਚੱਲਦਾ ਰਵੇ ਐਵੇਂ, ਪਰਮਾਤਮਾ ਕਰੇ ਸਭ ਦੇ ਘਰ ਐਵੇਂ ਮਤਲਬ ਕਿ ਤੰਦਰੁਸਤੀ ਮਤਲਬ ਕਿ ਰਵੇ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਘਰੇ ਬਰਕਤਾਂ ਹੋਣ ਤੇ ਤਾਂ ਜੋ ਸਾਰੇ ਵਧੀਆ ਵਧੀਆ ਖਾਂਦੇ ਰਹਿਣ ਤੇ ਸੌਦੇ ਲਿਆਉਂਦੇ ਰਹਿਣ, ਐਵੇਂ ਬਣਿਆ ਰਵੇ। ਬਾਕੀ ਦੁੱਖ ਨਹੀਂ ਕੋਈ ਆਉਣਾ ਚਾਹੀਦਾ। ਥੋੜ੍ਹੇ ਬਹੁਤੇ ਪੈਸੇ ਨਾਲ ਤਾਂ ਚਲੋ ਗੁਜ਼ਾਰਾ ਕਰ ਲਈਦਾ ਵਾ, ਪਰ ਕੋਈ ਰੱਬ ਬਿਮਾਰੀ ਬਮੂਰੀ ਨਾ ਪਾਇਆ ਕਰੇ। ਤੇ ਬਾਕੀ ਸਭ ਕੁਛ ਠੀਕ ਆ, ਓਕੇ ਆ, ਵਧੀਆ ਵਾ। ਤੇ ਚਲੋ ਜੀ, ਇੱਧਰ ਮੇਰੇ ਪਿਆਜ਼ ਹੋਣ ਦੇ ਬਰਾਊਨ। ਤੇ ਬਾਕੀ ਅੰਬ ਦਾ ਅਚਾਰ ਸਾਡਾ ਹੋ ਗਿਆ ਖਤਮ ਤੇ ਇੱਕਦਮ ਥੱਲੇ ਲੱਗ ਗਿਆ ਵਾ ਅਚਾਰ, ਮਤਲਬ ਕਿ ਅੱਧਾ ਕਿੱਲੋ ਰਹਿ ਗਿਆ ਹੋਣਾ ਸ਼ਾਇਦ। ਤੇ ਹੁਣ ਅੰਬ ਦੇ ਅਚਾਰ ਪਾਉਣ ਦਾ ਮੌਸਮ ਆ ਗਿਆ ਏ। ਕਿੰਨੇ ਕਿੰਨੇ ਅਚਾਰ ਪਾ ਲਿਆ ਏ ਅੰਬ ਦਾ, ਦੱਸੋ ਕਮੈਂਟਾਂ 'ਚ। ਤੇ ਆ ਤੇਲ ਕਾਫੀ ਜ਼ਿਆਦਾ ਥੱਲੇ ਆ ਤੇ ਹਾਲੇ ਅਸੀਂ ਅੰਬ ਦਾ ਅਚਾਰ ਪਾਉਣਾ ਆ, ਲੇਟ ਹੋ ਗਏ ਆ ਆਪਾਂ, ਕਿਉਂਕਿ ਆਪਾਂ ਤੁਹਾਨੂੰ ਪਤਾ ਵਾਂਢੇ ਚੱਲ ਗਏ ਸੀ। ਤੇ ਹੁਣ ਬਸ ਸੋਚਦੀ ਆ ਅੱਜ ਜਾਂ ਕੱਲ੍ਹ ਲਿਆਈਏ ਅੰਬੀਆਂ। ਤੇ ਅਚਾਰ ਵੈਸੇ ਮੈਨੂੰ ਪਾਉਣਾ ਨਹੀਂ ਆਉਂਦਾ, ਦੇਖੋ ਕਿਹਦੇ ਤੋਂ ਪਵਾਉਂਦੇ ਆ। ਅੱਗੇ ਮੰਮੀ ਪਾ ਕੇ ਦਿੰਦੀ ਸੀ, ਐਤਕੀ ਆਪਾਂ ਪਵਾਇਆ ਨਹੀਂ ਆ। ਤੇ ਚਲੋ ਜੀ, ਆਪਾਂ ਬਸ ਹੁਣ ਅਚਾਰ ਪਾਵਾਂਗੇ ਆਪਾਂ। ਕਿੰਨੇ ਕਿੰਨੇ ਅਚਾਰ ਪਾ ਲਿਆ ਵਾ ਤੇ ਦੱਸਿਓ ਕਮੈਂਟਾਂ 'ਚ, ਆਪਾਂ ਹਾਲੇ ਪਾਉਣਾ ਆ। ਬਰਸਾਤਾਂ ਦਾ ਵੀ ਮੌਸਮ ਆ, ਵੈਸੇ ਅਚਾਰ ਲੇਟ ਹੋ ਗਿਆ, ਅੱਗੇ ਅਸੀਂ ਪਹਿਲਾਂ ਪਾ ਲਈਦਾ ਸੀ। ਚਲੋ ਕੋਈ ਨਾ, ਪਾ ਹੀ ਲੈਣਾ ਵਾ। ਹਾਂਜੀ, ਮੈਂ ਸਾਰਾ ਸਮਾਨ ਪਾਤਾ ਏ, ਪਿਆਜ਼, ਮਤਲਬ ਕਿ ਲੱਸੀ ਲੁੱਸੀ ਹੈ ਨਾ, ਮਤਲਬ ਕਿ ਵੇਸਣ, ਸਾਰਾ ਕੁਛ ਘੋਲ ਪਾਤਾ ਆ। ਤੇ ਹੁਣ 15-20 ਮਿੰਟ ਲੱਗਣਗੇ ਰਿੱਝਣ 'ਚ, ਅੱਧਾ ਘੰਟਾ ਲੱਗੂਗਾ ਕੜ੍ਹੀ ਨੂੰ ਬਣਨ 'ਚ। ਤੇ ਚਲੋ ਜੀ, ਹੁਣ ਬਾਕੀ ਮੈਂ ਕੁੱਕਰ 'ਚ ਬਣਾਈ ਆ ਤੇ ਬਾਕੀ ਢੱਕਣ ਉੱਤੇ ਫਿੱਟ ਨਹੀਂ ਕਰਨਾ, ਲਾਉਣਾ ਨਹੀਂ ਆ, ਬਸ ਐਵੇਂ ਕਰਕੇ ਖੁੱਲ੍ਹਾ ਰੱਖਣਾ ਵਾ ਤੇ ਥੋੜ੍ਹੇ ਥੋੜ੍ਹੇ ਟਾਈਮ ਤੱਕ ਆਪਾਂ ਹਿਲਾਉਂਦੇ ਰਹਿਣਾ ਵਾ ਕੜ੍ਹੀ ਨੂੰ ਤੇ ਸੇਕ ਕਰ ਦੇਣਾ ਠੀਕ ਠੀਕ, ਜ਼ਿਆਦਾ ਤੇਜ਼ ਨਹੀਂ। ਤੇ ਬਾਕੀ ਮੇਰਾ ਇਰਾਦਾ ਬਣ ਗਿਆ ਪਕੌੜੇ ਕੱਢਣ ਦਾ ਤੇ ਥੋੜ੍ਹੇ ਜਿਹੇ ਪਿਆਜ਼ ਵਿੱਚ ਪਾਤੇ ਆ ਤੇ ਬਸ ਵੇਸਣ ਪਾ ਕੇ ਤੇ ਮੈਂ ਪਕੌੜੇ ਕੱਢਾਂਗੀ ਥੋੜ੍ਹੇ ਜਿਹੇ ਕੜ੍ਹੀ 'ਚ ਪਾਉਣ ਨੂੰ। ਤੇ ਬਾਕੀ ਮਿਲਦੇ ਆਂ ਬਾਅਦ 'ਚ ਕੜ੍ਹੀ ਬਣਾ ਕੇ, ਪਕੌੜੇ ਬਣਾ ਕੇ। ਓਕੇ ਜੀ, ਬਾਏ ਬਾਏ। ਹਾਂਜੀ, 5 ਮਿੰਟ ਹੋ ਗਏ ਕੜ੍ਹੀ ਨੂੰ ਬਣਦਿਆਂ, ਮਤਲਬ ਕਿ ਕਲਰ ਜਿਹੜਾ ਇਹ ਆਪਣੇ ਆਪ ਕੜ੍ਹੀ ਦਾ ਬਣ ਗਿਆ ਇਹ, ਪਹਿਲਾਂ ਨਹੀਂ ਸੀ ਬਣਿਆ। ਤੇ ਹੁਣ ਰਿੱਝਣਾ ਸ਼ੁਰੂ ਬਸ ਹੋਣੀ ਵਾਲੀ, ਰਿੱਝਣ ਡਈ ਸੀ, ਸੰਘਣੀ ਹੋ ਗਈ ਸੀ, ਮੈਂ ਥੋੜ੍ਹਾ ਪਾਣੀ ਪਾਇਆ। ਤੇ ਬਾਕੀ ਇੱਧਰ ਮੈਂ ਤੇਲ ਧਰਤਾ ਪਕੌੜੇ ਬਣਾਉਣ ਵਾਸਤੇ, ਪਕੌੜੇ ਕੱਢਣੇ ਆ।
ਹਾਂਜੀ, ਕੜ੍ਹੀ ਰਿੱਝਣਾ ਸਟਾਰਟ ਹੋ ਗਈ ਆ, ਰਿੱਝਣ ਡਈ ਆ ਕੜ੍ਹੀ। ਮੈਂ ਥੋੜ੍ਹੀ ਬਣਾਈ ਸੀ, ਫਿਰ ਵੀ ਜ਼ਿਆਦਾ ਬਣ ਗਈ। ਤੇ ਬਾਕੀ ਇੱਧਰ ਪਕੌੜੇ ਬਣਨ ਡਏ ਆ। ਇਹ ਤੇਲ ਸਹੀ ਨਹੀਂ ਆਇਆ ਐਤਕੀਂ, ਝੱਗ ਝੱਗ ਜਿਹੀ ਬਣਦੀ ਪਈ ਆ ਤੇਲ 'ਚ। ਤੇ ਪਕੌੜੀਆਂ ਜਿਹੀਆਂ ਕੱਢ ਕੇ ਮੈਂ ਪਾ ਦੇਣੀਆਂ ਵਾ, ਮਤਲਬ ਕਿ ਇੱਧਰ ਬਣ ਗਏ ਆ ਪਕੌੜੇ ਤੇ ਕੜ੍ਹੀ 'ਚ ਪਾ ਦੇਣੇ ਆ ਮੈਂ। ਕੜ੍ਹੀ ਰਿੱਝਣ ਡਈ ਆ ਬਸ, ਹੋਰ 10 ਮਿੰਟ ਹੋ ਗਏ ਆ ਧਰੀ ਨੂੰ, ਹੋਰ ਬਸ 15-20 ਮਿੰਟਾਂ 'ਚ ਬਣ ਜੂਗੀ।
ਹਾਂਜੀ, ਆਹ ਥੋੜ੍ਹੇ ਜਿਹੇ ਪਕੌੜੇ ਆਪਾਂ ਲੈ ਕੇ ਆਏ ਆ ਖਾਣ ਵਾਸਤੇ, ਬਾਕੀ ਕੜ੍ਹੀ 'ਚ ਪਾਉਣ ਵਾਸਤੇ ਰੱਖ ਆਏ ਆ। ਤੇ ਕੌਣ ਕੌਣ ਇੰਜ ਕਰਦਾ ਵਾ, ਕੜ੍ਹੀ ਵਾਸਤੇ ਪਕੌੜੇ ਕੱਢ ਕੇ ਫਿਰ ਥੋੜ੍ਹੇ ਬਹੁਤ ਖਾਈਦੇ ਵੀ ਆ, ਬਹੁਤ ਸਵਾਦ ਲੱਗਦੇ ਆ ਸੌਸ ਦੇ ਨਾਲ।
ਹਾਂਜੀ, ਕੜ੍ਹੀ ਸਾਡੀ ਬਣ ਗਈ ਆ, ਬਣ ਕੇ ਤਿਆਰ ਆ। ਪਕੌੜੇ ਵੀ ਸਾਡੇ ਬਣ ਕੇ ਤਿਆਰ ਆ। ਪਕੌੜੇ ਪਾ ਦਾਂਗੇ ਕੜ੍ਹੀ 'ਚ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਾ ਦੇਣਾ ਵਾ ਕਸੂਰੀ ਮੇਥੀ, ਜਿਹਨੂੰ ਕਹਿੰਦੇ ਆ ਮੇਥੀ, ਸੁੱਕੀ ਮੇਥੀ ਜਿਹੜੀ ਹੁੰਦੀ ਆ, ਇਹ ਬਹੁਤ ਵਧੀਆ ਸਮੈਲ ਛੱਡਦੀ ਆ ਤੇ ਇਹਨੂੰ ਆਪਾਂ ਕੜ੍ਹੀ 'ਚ ਪਾ ਦਾਂਗੇ। ਤੁਸੀਂ ਆਲੂਆਂ ਦੀ ਸਬਜ਼ੀ 'ਚ ਵੀ ਪਾ ਸਕਦੇ ਹੋ। ਤੇ ਬਾਕੀ ਸਿਆਲ 'ਚ ਠੰਡ 'ਚ ਧਨੀਆ ਹੁੰਦਾ, ਆਪਾਂ ਧਨੀਆ ਪਾ ਦਿੰਨੇ ਆ ਤੇ ਫਿਰ ਬਾਅਦ 'ਚ ਧਨੀਆ ਤੁਹਾਨੂੰ ਪਤਾ ਗਰਮੀ 'ਚ ਨਹੀਂ ਮਿਲਦਾ। ਤੇ ਆਪਾਂ ਪਾਤੀ ਮੇਥੀ ਪਾਤੀ ਆ ਤੇ ਪਕੌੜੇ ਪਾਤੇ ਆ। ਚਲੋ ਜੀ, ਸਾਡੀ ਕੜ੍ਹੀ ਬਣ ਕੇ ਤਿਆਰ ਆ। ਹਾਂਜੀ, ਤੁਸੀਂ ਵੀ ਬਣਾਓ, ਬਹੁਤ ਹੀ ਸੌਖਾ ਤਰੀਕਾ ਆ। ਤੇ ਬਾਕੀ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਪਲੀਜ਼, ਬਹੁਤ ਜ਼ਿਆਦਾ ਮੈਂ ਮਿਹਨਤ ਕਰਦੀ ਆ, ਮੇਰੀ ਸਪੋਰਟ ਕਰੋ ਥੋੜ੍ਹੀ ਜਿਹੀ ਪਲੀਜ਼। ਸਾਰੇ ਜਣੇ ਮੇਰੀ ਵੀਡੀਓ ਵੇਖਿਆ ਕਰੋ ਤੇ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੱਧ ਤੋਂ ਵੱਧ ਮੇਰੀ ਵੀਡੀਓ ਵੇਖਿਆ ਕਰੋ ਤਾਂ ਜੋ ਮੇਰਾ ਵਾਚ ਟਾਈਮ ਕੰਪਲੀਟ ਹੋ ਜੇ। ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ, thank you.